ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਹਾਲਾਤਾਂ ਦੇ ਮੁਤਾਬਕ ਬਾਬਾ ਜੀ ਦੀ ਗੱਲ 101% ਸਹੀ ਆ। ਆਹ ਵੀਡੀਓ ਸੁਣੋ ਤੇ ਫਿਰ ਦੱਸਿਓ।
ਪਤੀ ਘਰ ਆ ਗਿਆ, ਮੈਂ ਬੱਚਿਆਂ ਵੱਲ ਧਿਆਨ ਦੇਣਾ, ਬੱਚਿਆਂ ਨੂੰ ਸਾਂਭਣਾ, ਬੱਚਿਆਂ ਦੀ ਸੇਵਾ ਸੰਭਾਲ ਕਰਨੀ ਹੈ। ਓਨੀ ਦੇਰ ਨੂੰ ਕੀ ਹੋਣਾ? ਕਹਿੰਦੀ, ਮੇਰੇ ਪਤੀ ਦੀ ਆਉਣ ਦੀ ਦੇਰ ਹੈ, ਆਪੇ ਥਾਲੀ ਲੈਣੀ, ਆਪੇ ਪਲੇਟ ਲੈਣੀ ਤੇ ਮੇਰੀ ਸੱਸ ਕਿਚਨ 'ਚ ਜਾ ਕੇ, ਰਸੋਈ 'ਚ ਜਾ ਕੇ ਆਪੇ ਸਬਜ਼ੀ ਪਾ ਕੇ ਖਾਣ ਲੱਗਦੀ, ਮੇਰੇ ਪਤੀ ਨੂੰ ਦੱਸਣ ਲਈ ਕਿ ਤੇਰੀ ਘਰਵਾਲੀ ਨੇ ਵੇਖ ਲੈ ਮੈਨੂੰ ਰੋਟੀ ਪਾ ਕੇ। ਕਹਿੰਦੀ, ਹੁਣ ਮੈਂ ਪਤੀ ਨੂੰ ਕਿੱਦਾਂ ਸਮਝਾਵਾਂ ਕਿ ਆ 5 ਮਿੰਟ ਪਹਿਲਾਂ ਭੁੱਖ ਨਹੀਂ ਸੀ, ਹੁਣ 10 ਮਿੰਟਾਂ ਬਾਅਦ ਕਿੱਦਾਂ ਭੁੱਖ ਲੱਗ ਗਈ? ਇਹ ਵੀ ਰੋਲ ਹੈਗਾ ਨਾ ਸਮਾਜ ਵਿੱਚ। ਵਾਹ ਵਾਹ, ਕਿੱਡੀ ਆਵਾਜ਼ ਆਈ ਹੈ ਜੀ। ਸ਼ਬਦ ਵਾਲੀ ਘੱਟ ਆਉਂਦੀ ਹੈ ਨਾ, ਆਂਹਦੇ ਹੈਗਾ ਜੀ ਹੈਗਾ। ਚਲੋ ਗੁਰੂ ਕਿਰਪਾ ਕੇ ਜੇ ਹੈਗਾ ਤੇ ਕੱਢੋ। ਮੈਂ ਪਹਿਲਾਂ ਬੇਨਤੀ ਕੀਤੀ, ਜੇ ਅੱਜ ਮਾਂ ਦਾ ਦਿਨ ਮਨਾ ਰਹੇ ਹੋ ਤੇ ਇਹ ਬਿਮਾਰੀਆਂ ਆਪਣੇ ਘਰਾਂ ਚੋਂ ਕੱਢੋ। ਮੈਂ ਸੈਂਕੜੇ ਵਾਰ ਐਗਜ਼ਾਮਪਲਾਂ ਦਿੰਦਾ ਹੁੰਨਾ ਕਿ ਗੁਰਬਾਣੀ ਸਾਨੂੰ ਸਮਾਜ ਵਿੱਚ ਰਹਿਣਾ ਸਿਖਾਉਂਦੀ ਹੈ ਵੀ ਜ਼ਿੰਦਗੀ ਨੂੰ ਕਿਵੇਂ ਜਿਊਣਾ ਹੈ। ਤੁਸੀਂ ਜਦੋਂ ਆਪਣੀ ਧੀ ਵਿਆਹੁੰਦੇ ਹੋ, ਉਹਦੇ ਪ੍ਰਤੀ ਕੀ ਸੋਚਦੇ ਹੋ? ਮੈਂ ਇੱਕ ਦਿਨ ਉਦਾਹਰਨ ਦਿੱਤੀ ਸੀ ਕਿ ਸਾਡਾ ਪੁੱਤਰ, ਮੈਂ ਕਹਿੰਦਾ ਇਹਨਾਂ ਕੰਟਰੀਆਂ 'ਚ ਸਾਰੇ ਸਿਆਣੇ ਬੈਠੇ ਆਪਾਂ, ਆਪਾਂ ਪਾਣੀ ਪੀਂਦੇ ਆ, ਆਪੇ ਗਲਾਸ ਲੈ ਜਾਂਦੇ ਆ ਕਿਚਨ ਦੇ ਵਿੱਚ, ਆਪੇ ਪਾਣੀ ਭਰ ਕੇ ਪੀ ਲੈਂਦੇ ਗਲਾਸ ਵਿੱਚ, ਆਪੇ ਥਾਲੀ ਚੁੱਕੀ ਡਾਈਨਿੰਗ ਟੇਬਲ ਤੋਂ, ਆਪੇ ਜਾ ਕੇ ਸਿੰਕ ਵਿੱਚ ਰੱਖਤੀ, ਆਪੇ ਕਰਦੇ ਸਾਰਾ ਕੁਝ। ਮੰਨ ਲਓ ਜੇ ਕਿਤੇ ਇਹਦਾ ਮਰਦ ਰੋਟੀ ਖਾ ਰਿਹਾ, ਉਹਦੀ ਵਾਈਫ, ਉਹਦੀ ਪਤਨੀ, ਉਹਦੀ ਬੇਟੀ ਉਹਦੀ ਮਾਂ ਨੂੰ ਪਾਣੀ ਦਾ ਗਲਾਸ ਫੜਾਉਂਦੀ ਹੈ। ਜੇ ਪਤਨੀ ਰੋਟੀ ਇੱਦਾਂ ਖਾ ਰਹੀ ਹੋਵੇ ਇੱਦਾਂ, ਉਹਦਾ ਪਤੀ ਉਹਨੂੰ ਪਾਣੀ ਦਾ ਗਲਾਸ ਫੜਾਵੇ ਤੇ ਲਾਗੇ ਕਿਤੇ ਉਹਦੀ ਮਾਂ ਬੈਠੀ ਹੋਵੇ, ਉਹਨੇ ਆਪਣੇ ਜਿੱਦਾਂ ਘਰ ਆਣ ਕੇ ਕਹਿਣਾ, "ਭੈਣੇ, ਮੋਤੀ ਪੁੰਨ ਕੀਤੇ ਆ, ਜਿੱਦਾਂ ਦਾ ਸਾਨੂੰ ਜਵਾਈ ਮਿਲਿਆ।" ਬੋਲੋ ਜੀ, ਮੋਤੀ ਪੁੰਨ ਕੀਤੇ ਜਿੱਦਾਂ ਦਾ ਸਾਨੂੰ, ਸਾਡੀ ਬੇਟੀ ਰੋਟੀ ਖਾਂਦੀ ਹੈ ਤੇ ਜਵਾਈ ਉਹਨੂੰ ਪਾਣੀ ਦਾ ਗਲਾਸ ਫੜਾਉਂਦਾ। ਅੱਛਾ, ਜੇ ਉਹ ਪਾਣੀ ਦਾ ਗਲਾਸ ਪੁੱਤ ਫੜਾਵੇ ਨੂੰਹ ਨੂੰ, ਫੇਰ ਉਦੋਂ ਕੀ ਆਂਹਦੇ ਭਲਾ? ਉਦੋਂ ਆਂਹਦੇ ਆ, ਇਹ ਜੋਰੂ ਦਾ ਗੁਲਾਮ ਹੈ। ਅੱਛਾ, ਕਹਿੰਦੇ ਜੇ ਤੁਸੀਂ ਮੋਤੀ ਪੁੰਨ ਕੀਤੇ, ਤੁਹਾਡੀ ਕੁੜਮਣੀ ਵੀ ਮੋਤੀ ਪੁੰਨ ਕਰ ਸਕਦੀ ਕਿ ਉਹਦੇ ਲਈ ਮੋਤੀ ਮੁੱਕ ਗਏ ਦੁਨੀਆ ਤੋਂ? ਸਾਧ ਸੰਗਤ ਜੀ, ਮੇਰੀ ਬੇਨਤੀ ਹੱਥ ਜੋੜ ਕੇ, ਆਪਣੇ ਘਰਾਂ ਨੂੰ ਖੁਦ ਸੁਧਾਰਨਾ ਪੈਣਾ ਹੈ। ਜਿੱਦਾਂ ਤੁਸੀਂ ਆਪਣੇ ਧੀ ਪ੍ਰਤੀ ਸੋਚਦੇ ਹੋ, ਨੂੰਹ ਪ੍ਰਤੀ ਵੀ ਸੋਚੋ। ਜਿੱਦਾਂ ਨੂੰਹ ਆਪਣੀ ਭਰਜਾਈ ਤੋਂ ਉਮੀਦ ਲਾਉਂਦੀ ਹੈ ਕਿ ਉਹ ਮੇਰੇ ਮਾਂ-ਬਾਪ ਦੀ ਸੇਵਾ ਕਰੇ, ਇਦਾਂ ਮੇਰੀਏ ਭੈਣੇ, ਤੇਰਾ ਵੀ ਅੱਗੇ ਪਰਿਵਾਰ ਹੈ, ਕਿਉਂ ਪਰਿਵਾਰ ਉਜਾੜਦੀ ਹੈ? ਤੇ ਸੇਵਾ ਦਾ ਅਰਥ ਮੈਂ ਇਹ ਨਹੀਂ ਸਮਝਦਾ, ਤੁਸੀਂ ਸਮਝਦੇ ਹੋ ਬਜ਼ੁਰਗ ਸਾਡੇ ਕੋਲੋਂ ਸੇਵਾ ਕਰਾਉਂਦੇ ਨੇ। ਬਜ਼ੁਰਗ ਤਾਂ ਪਿਛਲੀ ਉਮਰ ਤੱਕ ਕੋਈ ਨਾ ਕੋਈ, ਸਾਡੇ ਬਾਪੂ ਤਾਂ ਵਿਹਲੇ ਬਹਿੰਦੇ ਨੇ ਕਿਸਾਨੀ ਅੰਦੋਲਨ 'ਚ, ਉੱਥੇ ਮੈਂ ਅੱਖੀਂ ਵੇਖਿਆ, ਉੱਥੇ ਜਿੱਥੇ ਜਗ੍ਹਾ ਵਿਹਲੀ ਬੈਠੀ, ਉੱਥੇ ਕੋਈ ਨਾ ਕੋਈ ਕਰੇਲਿਆਂ ਦੀਆਂ ਵੱਲਾਂ, ਕੋਈ ਨਾ ਕੱਦੂ ਲਾ ਛੱਡਦੇ। ਸਾਡੇ ਬਜ਼ੁਰਗ ਤਾਂ ਪਿਛਲੀ ਉਮਰੇ ਵੀ ਨਿਆਣਿਆਂ ਨੂੰ ਸਕੂਲੋਂ ਛੱਡ ਆਏ, ਲੈ ਆਏ, ਸਿਲੰਡਰ ਭਰਾ ਲਿਆ, ਉਹ ਤਾਂ ਉਲਟਾ ਸਾਡੀ ਸੇਵਾ ਕਰਦੇ ਆ। ਆਪਾਂ ਕਿੱਦਾਂ ਉਹਨਾਂ ਦੀ ਸੇਵਾ ਕਰ ਸਕਦੇ ਆ ਬਈ?
ਜਦੋਂ ਤੱਕ ਬਜ਼ੁਰਗਾਂ ਦੀਆਂ ਹੱਡਾਂ ਜਾਨ ਹੁੰਦੀ, ਉਹ ਤੇ ਸਾਡੀ ਉਲਟੀ ਸੇਵਾ ਕਰਦੇ ਆ, ਉਹ ਹੈਲਪ ਕਰਦੇ ਆ, ਮਦਦ ਕਰਦੇ ਆ ਸਾਡੀ। ਸਾਡੇ ਦਿਮਾਗ 'ਚ ਕਿਹਨੇ ਪਾਤਾ ਵੀ ਇਸ ਪਰਿਵਾਰ ਨੇ ਬੜੀ ਮਾਂ-ਬਾਪ ਦੀ ਸੇਵਾ ਕੀਤੀ? ਜਿੰਨੀ ਮਾਂ-ਬਾਪ ਨੇ, ਇੱਕ ਮਾਂ ਤਿੰਨ ਚਾਰ ਪੁੱਤਰਾਂ ਧੀਆਂ ਨੂੰ ਪਾਲਦੀ ਹੈ, ਚਾਰ ਪੁੱਤਾਂ ਧੀਆਂ ਕੋਲੋਂ ਇੱਕ ਮਾਂ-ਬਾਪ ਨਹੀਂ ਸਾਂਭੇ ਜਾਂਦੇ। ਉਹ ਵੀ ਵੰਡ ਲੈਂਦੇ ਪਿਛਲੀ ਉਮਰ 'ਚ, ਤੂੰ ਮਾਂ ਰੱਖ ਲੈ, ਮੈਂ ਪਿਓ ਰੱਖ ਲੈਨਾ, ਤੂੰ ਪਿਓ ਰੱਖ ਲੈ, ਮੈਂ, ਉਹ ਬੋਲੋ ਜੀ। ਅੱਛਾ ਵੇਖ ਲਓ, ਜਿਨ੍ਹਾਂ ਦੇ ਮਾਂ-ਬਾਪ ਬਿਰਧ ਆਸ਼ਰਮ 'ਚ ਬੈਠੇ ਨਾ, ਉਹਨਾਂ ਦੀ ਮੈਂ ਅੱਜ ਫੇਸਬੁੱਕ ਚੈੱਕ ਕਰਕੇ ਵੇਖਿਓ, ਮੇਰਾ ਮਾਂ ਨਾਲ ਬੜਾ ਪਿਆਰ ਆ। ਇਹਦਾ ਪੁਰਾਣੀ ਕਿਤੇ ਫੋਟੋ ਕੱਢ ਕੇ ਪਾ ਦੇਣਗੇ ਵੀ ਮੇਰਾ ਮਾਂ-ਬਾਪ ਨਾਲ, ਬੋਲੋ ਜੀ, ਬਹੁਤ ਪਿਆਰ ਹੈ। ਮਾਂ ਨਾਲ ਪਿਆਰ ਵਿਖਾਉਣ ਦੀ ਲੋੜ ਨਹੀਂ, ਉਹ ਤੇ ਮਾਂ-ਬਾਪ ਨੂੰ ਪਤਾ ਹੈ। ਜਿਵੇਂ ਨੌਜਵਾਨ ਘਰੋਂ ਤੁਰਨ ਲੱਗਾ ਤੇ ਦਾਦੇ ਨੇ ਪਾਣੀ ਦਾ ਗਲਾਸ ਮੰਗਿਆ, ਕਹਿੰਦਾ, "ਪੁੱਤਰਾ, ਪਾਣੀ ਦਾ ਗਲਾਸ ਫੜਾਈਂ।" ਤੇ ਉਹਨੇ ਇਦਾਂ ਕਹਿਤਾ ਦਾਦੀ ਨੂੰ, "ਦਾਦੀ ਜੀ, ਤੁਸੀਂ ਫੜਾ ਦਿਓ।" ਉਹਨੇ ਪੁੱਛਿਆ, "ਤੂੰ ਕਿੱਥੇ ਚੱਲਿਆ?" ਕਹਿੰਦਾ, "ਗੁਰਦੁਆਰਾ ਸਾਹਿਬ ਛਬੀਲ ਲੱਗੀ, ਮੈਂ ਪਾਣੀ ਪਿਆਉਣ ਚੱਲਿਆ।" ਘਰ ਦਾਦੇ ਨੇ ਪਾਣੀ ਦਾ ਗਲਾਸ ਮੰਗਿਆ, ਟਾਈਮ ਹੈ ਨਹੀਂ, ਉੱਥੇ ਰੱਸੇ ਬੰਨ੍ਹ ਬੰਨ੍ਹ ਕੇ ਮੈਂ ਦੂਜਿਆਂ ਨੂੰ ਪਾਣੀ ਪਿਆਉਣਾ ਹੈ। ਇਹੋ ਜਿਹੇ ਪਖੰਡ ਨੂੰ ਗੁਰਮਤਿ ਨੇ ਪ੍ਰਵਾਨ ਕੀਤਾ ਹੈ? ਸਾਨੂੰ ਘਰ ਤੋਂ ਗੱਲ ਆ, ਜਿਹੜੀ ਸਿੱਖ ਰਹਿਤ ਮਰਿਆਦਾ ਵਿੱਚ ਗੱਲ ਲਿਖੀ ਹੈ ਸੇਵਾ ਦੀ, ਝਾੜੂ ਲਾਉਣੇ, ਪੋਚੇ ਲਾਉਣੇ, ਬਰਤਨ ਮਾਂਜਣੇ, ਘਰ ਤੋਂ ਸਿੱਖ ਕੇ ਤੇ ਸਮਾਜ ਵਿੱਚ ਕਰਨੇ ਸੀ। ਮੈਂ ਪਹਿਲਾਂ ਐਗਜ਼ਾਮਪਲ ਦੇ ਦਿੱਤੀ ਹੈ, ਜੇ ਤੇ ਸਾਡਾ ਨੋਂਹ ਪੁੱਤ ਨੌਕਰੀ ਕਰਦਾ, ਉਹ ਤੇ ਖੁਸ਼ੀ ਨਾਲ ਹੀ ਮਾਂ-ਬਾਪ ਕਹਿੰਦੇ ਆ, "ਜਾਓ ਪੁੱਤਰੋ, ਤਰੱਕੀਆਂ ਕਰੋ, ਤੁਸੀਂ ਉੱਥੇ ਘਰ ਲੈ ਕੇ ਨਾਲ ਰਹਿ ਸਕਦੇ ਹੋ।" ਇਹ ਚੰਗੀ ਗੱਲ ਹੈ, ਵਧੀਆ ਗੱਲ ਹੈ। ਅੱਛਾ, ਕਈਆਂ ਘਰਾਂ 'ਚ ਬਹਾਨੇ ਹੁੰਦੇ ਆ, ਇਸ ਕਰਕੇ ਮਾਂ-ਬਾਪ ਨਾਲ ਨਹੀਂ ਰਹਿ ਸਕਦੇ, ਸਾਡੇ ਦੋਵਾਂ ਜੀਆਂ 'ਚ ਇਹਨਾਂ ਕਰਕੇ ਲੜਾਈ ਹੁੰਦੀ ਹੈ। ਉਹ ਆਂਹਦੇ, "ਠੀਕ ਹੈ, ਤੁਸੀਂ ਉੱਥੇ ਚੱਲ ਜਾਓ।" ਉੱਥੇ ਜਾ ਕੇ ਪਤੀ ਪਤਨੀ ਫੇਰ ਲੜੀ ਜਾਂਦੇ ਆ।